ਇਕੱਲੇ ਰਹਿਣ ਦਾ ਆਨੰਦ ਲੈਣਾ ਸਿੱਖ ਲਵੋ। ਜੇਕਰ ਬੀਤਿਆ ਕਰ ਰਿਹਾ ਹੈ ਤਾਂ ਫਿਰ ਇਹੀ ਸਮਾਂ ਹੈ ਉਸ ਨੂੰ ਭੁਲਾ ਦੇਣ ਦਾ। ਇਕੱਲੇ ਰਹਿਣ ਦਾ ਆਨੰਦ ਲੈਣਾ ਸਿੱਖ ਲਵੋ, ਕਿਉਂਕਿ ਕੋਈ ਵੀ ਹਮੇਸ਼ਾ ਤੁਹਾਡੇ ਨਾਲ ਨਹੀਂ ਰਹੇਗਾ। ਮਤਲਬੀ ਲੋਕਾਂ ਨੂੰ ਫੋਨ ਵਿੱਚੋਂ ਹੀ ਨਹੀਂ, ਸਗੋਂ ਜ਼ਿੰਦਗੀ ਵਿੱਚੋਂ ਵੀ ਡਿਲੀਟ ਕਰ ਦਿਓ। ਘਰ ਦੇ ਅੰਦਰ ਭਾਵੇਂ ਜੀ ਭਰ ਕੇ ਰੋ ਲਵੋ, ਪਰ ਦਰਵਾਜ਼ਾ ਹਮੇਸ਼ਾ ਹੱਸ ਕੇ ਹੀ ਖੋਲ੍ਹਿਓ। ਅੱਜ ਦੇ ਸਮੇਂ ਵਿੱਚ ਥੋੜ੍ਹਾ ਸੰਭਲ ਕੇ ਚੱਲਿਓ, ਕਿਉਂਕਿ ਜਗ੍ਹਾ ਜਗ੍ਹਾ ਤੇ ਲੋਕਾਂ ਦੀ ਸੋਚ ਗਿਰੀ ਹੋਈ ਪਈ ਹੈ। ਜਦੋਂ ਚੁੱਪ ਰਹਿਣ ਵਾਲਾ ਇਨਸਾਨ ਚੀਖਣ ਲੱਗ ਜਾਵੇ ਤਾਂ ਫਿਰ ਸਮਝ ਲੈਣਾ ਕਿ ਹੁਣ ਹੱਦ ਪਾਰ ਹੋ ਚੁੱਕੀ ਹੈ। ਵਕਤ ਤੇ ਸਾਹ ਦੌਲਤ ਤੋਂ ਵੀ ਜ਼ਿਆਦਾ ਕੀਮਤੀ ਹੁੰਦੇ ਨੇ। ਇਸ ਦੁਨੀਆ ਵਿੱਚ ਕਿਸੇ ਵੀ ਇਨਸਾਨ ਦੀ ਮਦਦ ਕਰਨ ਦੇ ਲਈ ਧਨ ਦੀ ਨਹੀਂ, ਸਗੋਂ ਚੰਗੇ ਮਨ ਦੀ ਲੋੜ ਹੁੰਦੀ ਹੈ। ਅੱਜ ਕੱਲ੍ਹ ਲੋਕ ਪੂਰਾ ਭਰੋਸਾ ਜਿੱਤ ਕੇ ਫਿਰ ਪਤਾ ਨਹੀਂ ਕਿਉਂ ਉਸ ਨੂੰ ਤੋੜ ਦਿੰਦੇ ਨੇ। ਕੁਝ ਲੋਕਾਂ ਦੇ ਸੀਨੇ ਵਿੱਚ ਦਿਲ ਦੀ ਜਗ੍ਹਾ ਕੈਲਕੂਲੇਟਰ ਹੁੰਦਾ ਹੈ। ਉਹ ਹੱਥ ਮਿਲਾਉਣ ਤੋਂ ਪਹਿਲਾਂ ਹੀ ਹਿਸਾਬ ਲਗਾ ਲੈਂਦੇ ਨੇ ਕਿ ਮੈਨੂੰ ਇਸ ਤੋਂ ਕਿੰਨਾ ਕੁ ਫਾਇਦਾ ਹੋਣ ਵਾਲਾ ਹੈ। ਇਸ ਸੰਸਾਰ ਵਿੱਚ ਸ਼ਰੀਫ ਬਣਨ ਨਾਲ ਕੰਮ ਨਹੀਂ ਚੱਲਦਾ। ਤੁਸੀਂ ਜਿੰਨਾ ਦਬਦੇ ਹੋ, ਲੋਕ ਤੁਹਾਨੂੰ ਓਨਾ ਹੀ ਦਬਾਉਂਦੇ ਨੇ। ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਵਿੱਚ ਹੈ, ਇਸ ਲਈ ਇਸ ਨੂੰ ਬਿਹਤਰ ਬਣਾਉਣ ਦੇ ਲਈ ਕਦੇ ਵੀ ਕਿਸੇ ਤੋਂ ਉਮੀਦ ਨਾ ਰੱਖਿਓ। ਕਈ ਵਾਰ ਸਾਨੂੰ ਹਰ ਕਿਸੇ ਦੀ ਹਕੀਕਤ ਦਾ ਪਤਾ ਹੁੰਦਾ ਹੈ, ਪਰ ਅਸੀਂ ਜਾਣ ਬੁੱਝ ਕੇ ਚੁੱਪ ਰਹਿੰਦੇ ਹਾਂ। ਸਮਝਦਾਰ ਇਨਸਾਨ ਦਾ ਦਿਮਾਗ ਚੱਲਦਾ ਹੈ ਤੇ ਨਾ ਸਮਝ ਇਨਸਾਨ ਦੀ ਜ਼ੁਬਾਨ ਚੱਲਦੀ ਹੈ। ਜਿਹੜਾ ਬੰਦਾ ਕਿਸੇ ਦੀ ਵੀ ਨਜ਼ਰ ਵਿੱਚ ਬੁਰਾ ਨਹੀਂ ਹੈ, ਤਾਂ ਸਮਝ ਜਾਇਓ ਕਿ ਉਹ ਬਹੁਤ ਚਲਾਕ ਹੈ ਤੇ ਉਹ ਕਿਸੇ ਦਾ ਸਕਾ ਨਹੀਂ ਹੈ। ਤੁਹਾਡੀ ਸਭ ਤੋਂ ਵੱਡੀ ਦੌਲਤ ਤੁਹਾਡਾ ਵਕਤ ਹੈ। ਜਿਸ ਨੂੰ ਵੀ ਦੇ ਰਹੇ ਹੋ, ਸੋਚ ਸਮਝ ਕੇ ਦਿਓ।
ਇਹ ਇੱਕ ਗੱਲ ਆਮ ਵੇਖਣ ਨੂੰ ਮਿਲਦੀ ਹੈ ਕਿ ਜਿਹੜਾ ਸੱਚਾ, ਸਿੱਧਾ ਤੇ ਇਮਾਨਦਾਰ ਬੰਦਾ ਹੁੰਦਾ ਹੈ, ਉਹਦੀ ਇੱਜ਼ਤ ਕੋਈ ਨਹੀਂ ਕਰਦਾ, ਤੇ ਜਿਹੜਾ ਬੰਦਾ ਝੂਠ ਬੋਲਦਾ ਹੈ, ਬੇਈਮਾਨੀ ਕਰਦਾ ਹੈ, ਉਹ ਸਭ ਨੂੰ ਚੰਗਾ ਹੀ ਲੱਗਦਾ ਹੈ। ਇਮਾਨਦਾਰੀ ਨਾਲ ਰਿਸ਼ਤੇ ਨਿਭਾਉਣ ਵਾਲੇ ਲੋਕ ਅਕਸਰ ਹੀ ਟੁੱਟ ਜਾਇਆ ਕਰਦੇ ਨੇ। ਕਿਸੇ ਦੇ ਲਈ ਸਮਰਪਣ ਕਰਨਾ ਮੁਸ਼ਕਲ ਨਹੀਂ ਹੁੰਦਾ, ਮੁਸ਼ਕਲ ਹੁੰਦਾ ਹੈ ਉਸ ਵਿਅਕਤੀ ਨੂੰ ਲੱਭਣਾ ਜਿਹੜਾ ਤੁਹਾਡੇ ਸਮਰਪਣ ਦੀ ਕਦਰ ਵੀ ਕਰੇ। ਦੂਸਰਿਆਂ ਦੀਆਂ ਗਲਤੀਆਂ ਸਭ ਨੂੰ ਦਿਖ ਜਾਂਦੀਆਂ, ਤੇ ਗੱਲ ਜਦੋਂ ਆਪਣੀ ਆਉਂਦੀ ਹੈ ਤਾਂ ਫਿਰ ਅਕਸਰ ਲੋਕ ਅੰਨ੍ਹੇ ਹੋ ਜਾਂਦੇ ਨੇ। ਥੋੜ੍ਹਾ ਧੀਰਜ ਰੱਖੋ, ਕਿਉਂਕਿ ਹਰ ਦੁੱਖ ਤੋਂ ਬਾਅਦ ਸੁੱਖ ਦਾ ਸਮਾਂ ਵੀ ਜ਼ਰੂਰ ਆਉਂਦਾ ਹੈ। ਜ਼ਮਾਨੇ ਦੀ ਪਰਵਾਹ ਨਾ ਕਰੋ, ਕਿਉਂਕਿ ਇਸ ਦੀ ਤਾਂ ਆਦਤ ਹੈ ਬੇਵਜ੍ਹਾ ਸਤਾਉਣ ਦੀ। ਚਾਅ ਤੇ ਚਰਿੱਤਰ ਜਦੋਂ ਵੀ ਡਿੱਗਦੇ ਨੇ ਤਾਂ ਫਿਰ ਦਾਗ ਹੀ ਲਗਾਉਂਦੇ ਨੇ। ਇੱਕ ਅਸਲੀ ਬੁੱਧੀਮਾਨ ਵਿਅਕਤੀ ਦੀ ਪਹਿਚਾਣ ਇਹ ਹੈ ਕਿ ਉਸ ਵਿੱਚ ਕੋਈ ਮਾਣ ਜਾਂ ਹੰਕਾਰ ਨਹੀਂ ਹੁੰਦਾ। ਨਿਯਮ ਬਣਾਉਣ ਦੇ ਲਈ ਖੁਦ ਨਿਯਮਾਂ ਉੱਪਰ ਚੱਲਣਾ ਅਤੀ ਜ਼ਰੂਰੀ ਹੁੰਦਾ ਹੈ। ਗਿਰਗਟ ਤਾਂ ਐਵੇਂ ਹੀ ਬਦਨਾਮ ਹੈ। ਦਰਅਸਲ ਇਨਸਾਨ ਤੋਂ ਜ਼ਿਆਦਾ ਕੋਈ ਵੀ ਰੰਗ ਨਹੀਂ ਬਦਲਦਾ। ਜਿਹੜਾ ਬੰਦਾ ਬੁੱਧੀ ਨੂੰ ਛੱਡ ਕੇ ਭਾਵਨਾਵਾਂ ਵਿੱਚ ਵਹਿ ਜਾਂਦਾ ਹੈ, ਉਸ ਨੂੰ ਹਰ ਕੋਈ ਮੂਰਖ ਬਣਾ ਦਿੰਦਾ ਹੈ। ਚੰਗਾ ਹੀ ਹੁੰਦਾ ਹੈ ਜਦੋਂ ਸਾਡੀ ਜ਼ਿੰਦਗੀ ਵਿੱਚ ਕੁਝ ਲੋਕ ਬਦਲ ਜਾਂਦੇ ਨੇ, ਇਸ ਨਾਲ ਅਸੀਂ ਵੀ ਥੋੜ੍ਹਾ ਸੰਭਲ ਜਾਂਦੇ ਹਾਂ। ਅਹਿਸਾਸ ਬਦਲ ਜਾਂਦੇ ਨੇ, ਹੋਰ ਕੁਝ ਨਹੀਂ। ਨਹੀਂ ਤਾਂ ਨਫ਼ਰਤ ਤੇ ਮੁਹੱਬਤ ਇੱਕ ਹੀ ਦਿਲ ਨਾਲ ਹੁੰਦੀ ਹੈ। ਨੀਂਦ ਤੇ ਨਿੰਦਿਆ ਉੱਪਰ ਜਿਹੜਾ ਇਨਸਾਨ ਜਿੱਤ ਪਾ ਲੈਂਦਾ ਹੈ, ਉਸ ਨੂੰ ਅੱਗੇ ਵਧਣ ਤੋਂ ਕੋਈ ਵੀ ਰੋਕ ਨਹੀਂ ਸਕਦਾ। ਜਦੋਂ ਕੋਈ ਆਪਣਾ ਬੇਗਾਨਿਆਂ ਜਿਹਾ ਵਰਤਾਓ ਕਰਨ ਲੱਗ ਜਾਵੇ ਤਾਂ ਫਿਰ ਉਹ ਆਪਣਾ ਆਪਣਾ ਨਹੀਂ ਲੱਗਦਾ।
ਦੁਨੀਆ ਵਿੱਚ ਲੋਕਾਂ ਦਾ ਨਜ਼ਰੀਆ ਬਦਲ ਰਿਹਾ ਹੈ। ਜਿਹੜੇ ਝੂਠ ਬੋਲਦੇ ਨੇ ਉਹਨਾਂ ਦੇ ਰਿਸ਼ਤੇ ਟਿਕੇ ਰਹਿੰਦੇ ਨੇ, ਪਰ ਜਿਹੜੇ ਸੱਚ ਬੋਲਦੇ ਨੇ ਉਹਨਾਂ ਦੇ ਰਿਸ਼ਤੇ ਟੁੱਟ ਜਾਂਦੇ ਨੇ। ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਹਰ ਚੀਜ਼ ਦੇ ਲਈ ਪੈਸੇ ਦੀ ਲੋੜ ਪੈਂਦੀ ਹੈ। ਲੋਕ ਜਿਉਂਦੇ ਇਨਸਾਨ ਨਾਲ ਠੀਕ ਤਰ੍ਹਾਂ ਗੱਲ ਤੱਕ ਨਹੀਂ ਕਰਦੇ ਤੇ ਮਰਨ ਤੋਂ ਬਾਅਦ ਹਿਲਾ ਹਿਲਾ ਕੇ ਪੁੱਛਦੇ ਨੇ ਕਿ ਤੂੰ ਕੁਝ ਬੋਲਦਾ ਕਿਉਂ ਨਹੀਂ। ਜ਼ਿੰਦਗੀ ਕੰਡਿਆਂ ਦਾ ਸਫ਼ਰ ਹੈ, ਹੌਸਲਾ ਇਸ ਦੀ ਪਹਿਚਾਣ ਹੈ। ਰਸਤਿਆਂ ਉੱਪਰ ਤਾਂ ਸਾਰੇ ਹੀ ਚੱਲਦੇ ਨੇ, ਪਰ ਜਿਹੜਾ ਰਸਤਾ ਬਣਾਵੇ ਉਹੀ ਇਨਸਾਨ ਹੈ। ਕਰਜ਼ ਤਾਂ ਉਤਾਰਿਆ ਜਾ ਸਕਦਾ ਹੈ, ਪਰ ਅਹਿਸਾਨ ਕਦੇ ਨਹੀਂ ਉਤਰਦਾ। ਉਹਨਾਂ ਨਾਲ ਤਾਂ ਲੜਿਆ ਜਾ ਸਕਦਾ ਹੈ ਜਿਹੜੇ ਸ਼ਰੇਆਮ ਦੁਸ਼ਮਣੀ ਨਿਭਾਉਂਦੇ ਨੇ, ਪਰ ਉਹਨਾਂ ਦਾ ਕੀ ਕਰੀਏ ਜਿਹੜੇ ਮੁਸਕਰਾ ਕੇ ਛਲ ਕਰਦੇ ਨੇ। ਤੁਹਾਡੇ ਵਿੱਚ ਭਾਵੇਂ ਕਿੰਨਾ ਵੀ ਹੁਨਰ ਕਿਉਂ ਨਾ ਹੋਵੇ, ਪਰ ਮਿਹਨਤ ਤੇ ਕੋਸ਼ਿਸ਼ ਤੋਂ ਬਿਨਾਂ ਸਭ ਬੇਕਾਰ ਹੁੰਦਾ ਹੈ। ਘਰ ਤੋਂ ਗੁਰਦੁਆਰੇ ਜਾਣ ਦੀ ਵਿਹਲ ਨਹੀਂ ਹੈ ਤੇ ਬੰਦਾ ਸ਼ਮਸ਼ਾਨ ਤੋਂ ਸਿੱਧਾ ਸਵਰਗ ਜਾਣਾ ਚਾਹੁੰਦਾ ਹੈ। ਜੇਕਰ ਕੋਈ ਅਣਦੇਖਾ ਕਰਦਾ ਹੈ ਤਾਂ ਕਰਨ ਦਿਓ। ਯਾਦ ਰੱਖਿਓ, ਵਕਤ ਸਭ ਦਾ ਆਉਂਦਾ ਹੈ। ਜਿਸ ਨੇ ਕਦੇ ਮੁਸ਼ਕਲ ਵਕਤ ਨਹੀਂ ਦੇਖਿਆ, ਉਸ ਨੂੰ ਆਪਣੀ ਤਾਕਤ ਦਾ ਅਹਿਸਾਸ ਕਦੇ ਨਹੀਂ ਹੋਵੇਗਾ। ਜਦੋਂ ਤੱਕ ਕਿਸੇ ਗੱਲ ਬਾਰੇ ਸਾਨੂੰ ਪੂਰੀ ਜਾਣਕਾਰੀ ਨਾ ਹੋਵੇ, ਉਦੋਂ ਤੱਕ ਸਾਨੂੰ ਚੁੱਪ ਰਹਿਣਾ ਚਾਹੀਦਾ ਹੈ। ਜੇਕਰ ਵਰਤਮਾਨ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਅਤੀਤ ਦਾ ਪਛਤਾਵਾ ਤੇ ਭਵਿੱਖ ਦੀ ਚਿੰਤਾ ਛੱਡਣੀ ਹੀ ਪਵੇਗੀ। ਕਿਸੇ ਚੰਗੀ ਜਗ੍ਹਾ ਦੀ ਭਾਲ ਕਰਨ ਨਾਲੋਂ ਚੰਗਾ ਹੈ ਉਸ ਜਗ੍ਹਾ ਨੂੰ ਹੀ ਚੰਗੀ ਬਣਾ ਲਵੋ ਜਿੱਥੇ ਤੁਸੀਂ ਰਹਿੰਦੇ ਹੋ।